ਜ਼ਿੰਦਗੀ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹਨੇ ਦੁੱਖ ਨਹੀਂ ਵੇਖੇ, ਜਿਹਨੂੰ ਕਿਸੇ ਨੇ ਤਾਨਾ ਨਹੀਂ ਮਾਰਿਆ, ਜਿਹਨੂੰ ਕਿਸੇ ਨੇ ਬੇਲੋੜਾ ਨਹੀਂ ਮਹਿਸੂਸ ਕਰਾਇਆ ਤੇ ਜਿਹਨੇ ਆਪਣੇ ਰਿਸ਼ਤੇ ਨਹੀਂ ਗਵਾਏ, ਜਿਹਦੇ ਅੰਦਰ ਕੋਈ ਭੱਜ ਤੋੜ ਨਹੀਂ ਹੋਈ। ਸਭ ਕੁਝ ਸਭ ਨੇ ਐਕਸਪੀਰੀਅੰਸ ਕੀਤਾ, ਮੈਂ ਵੀ ਕੀਤਾ, ਪਰ ਮੈਂ ਉਸ ਚੀਜ਼ ਨੂੰ ਕਦੇ ਫੜ ਕੇ ਨਹੀਂ ਬੈਠੀ। ਮੈਂ ਕਹਿੰਦੀ ਵੀ ਇਹ ਇੱਕ ਸਫ਼ਰ ਚੱਲਦਾ ਪਿਆ ਔਰ ਇਹਦੇ 'ਚ ਬੜਾ ਕੁਝ ਆਊਗਾ। ਮੈਂ ਘਰੋਂ ਨਿਕਲਦੀ ਹਾਂ, ਕਦੀ ਪਲੇਨ ਸੜਕ ਆ ਜਾਂਦੀ ਹੈ, ਕਦੀ ਥੋੜੀ ਟੁੱਟੀ ਵੀ ਆ ਜਾਂਦੀ ਆ, ਕਦੀ ਪਾਣੀ ਹੀ ਪਾਣੀ ਦਿਸਣ ਲੱਗ ਜਾਂਦਾ, ਕਦੀ ਬਿਲਕੁਲ ਸੋਕਾ ਦਿਸਦਾ। ਜ਼ਿੰਦਗੀ ਇਹੀ ਹੈ। ਦੁਨੀਆ ਨੂੰ ਵੇਖੋ ਆਲੇ ਦੁਆਲੇ, ਜੋ ਕੁਝ ਉਹਦੇ 'ਚ ਵਾਪਰ ਰਿਹਾ ਤੁਹਾਡੇ ਅੰਦਰ ਵਾਪਰਨਾ ਹੀ ਵਾਪਰਨਾ, ਪਰ ਉਹਦਾ ਅਸਰ ਕਦੋਂ ਨਹੀਂ ਹੁੰਦਾ? ਜਦੋਂ ਕਹੋ ਮੈਂ ਕੀ ਲੈਣਾ ਯਾਰ। ਮੈਨੂੰ ਜ਼ਿੰਦਗੀ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹਨੇ ਦੁੱਖ ਨਹੀਂ ਵੇਖੇ, ਜਿਹਨੂੰ ਕਿਸੇ ਨੇ ਤਾਨਾ ਨਹੀਂ ਮਾਰਿਆ, ਜਿਹਨੂੰ ਕਿਸੇ ਨੇ ਬੇਲੋੜਾ ਨਹੀਂ ਮਹਿਸੂਸ ਕਰਾਇਆ ਤੇ ਜਿਹਨੇ ਆਪਣੇ ਰਿਸ਼ਤੇ ਨਹੀਂ ਗਵਾਏ, ਜਿਹਦੇ ਅੰਦਰ ਕੋਈ ਭੱਜ ਤੋੜ ਨਹੀਂ ਹੋਈ। ਸਭ ਕੁਝ ਸਭ ਨੇ ਐਕਸਪੀਰੀਅੰਸ ਕੀਤਾ, ਮੈਂ ਵੀ ਕੀਤਾ, ਪਰ ਮੈਂ ਉਸ ਚੀਜ਼ ਨੂੰ ਕਦੇ ਫੜ ਕੇ ਨਹੀਂ ਬੈਠੀ। ਮੈਂ ਕਹਿੰਦੀ ਵੀ ਇਹ ਇੱਕ